ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਬੇਉ ਬਾਚ ਬੇਨਤੀ ਚਉਪਾਈ ਹਮਰੇ ਘਰੋ ਹਾਥ ਦਰਚਾ ਪੂਰਨ ਹੋਏ ਚਿੱਤ ਕੀ ਇਛਾ ਤਵ ਚਰਨਾਂ ਨੰਮਨ ਰਹਿ ਹਮਾਰਾ ਆਪਣਾ ਜਾਨਕਰੂ ਪ੍ਰਤਪਾਰਾ ਹਮਰੇ ਡੋਸਟ ਸਬੈ ਤੁਮ ਘਾਵ ਬੋ ਆਪ ਹਾਥ ਦੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸੇਖ ਸਬੈ ਖਰਤਾਰਾ ਮੋਰ ਚਾ ਨਜੇ ਕਰ ਦਿਖ ਰਿਹਾ ਸਭ ਮਨ ਰਨ ਕੋ ਅਜ ਸੰਗ ਰਿਹਾ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਮਰ ਨਾ ਧਿਆਉ ਜੋ ਵਰ ਚਾਹੋ ਸੋ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਰ ਹੈ ਚੌਂ ਚੌਂ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮਜੇ ਅਬਰਿਆ ਮਰਨ ਗਾ ਲਗਾਤਰਾ ਸਨਿਵਰੀਆ โฮโจสัตย์ธรรมารีปัจฉาศรียาสุโจนิยกรหัวชะขรั่งเกลือหูมโหระกนารีซาฮิบสันตสหายเปียร์ดีนบันด์ดุษตันเคหันตาธรรมภูปรีจัตตาร์ศักดิ์กันตากาลปัยพระม้าบาปตระกาลปัยศิวจูอวัตรกาลปัยครบริษณ์ปรกัสาสกัลกาลกะกียาตมมัสตา ਜਵਨ ਕਾਲ ਜੋਗੀ ਸਭ ਕੀ ਉਹ ਬੇਦ ਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਅਰਤੀ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪਸ ਸਵਾਰੇ සवකන්නකෝ सेवගොුණ සුखදියෝ සාතරනකෝපලමෝබදකයෝ කරගඩක අන්तර की जाන්නතपाලैबරය की පिगरපशाන්නත चීटीते කෝංචර අසතුूල්ला साභ පාर्खරපා ृष්ठ කරफूල්ला සතන दुකपाए ते दुखी සुखපए සාධන के සूखी ඒ ඒ कि පිगरපශන්නෑ කරගड़ के පඩबඩකි जाන්නෑ, ਜਾਪੇ ਉਹ ਦਾ ਕਰ ਕਰ ਖੜਾ ਕਰੇ ਤਾਰਾ ਪ੍ਰਜਾਦਰਤ ਤਾਬ ਦੇਹੀ ਅਪਾਰਾ ਜਬਿਆ ਕਰ ਕਰਤ ਹੋ ਕਬਹੋ ਤਮੈ ਮਿਲਤ ਦੇਹੀ ਤਰਸਬਹੂ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪੇ ਆਪਣੀ ਬੋਝ ਉਚਾਰੈ ਤਮ ਸਭ ਹੀ ਤੇ ਰਹੈ ਤਨਰਾ ਆਲਮ ਜਾਨਤ ਬੇਦ ਭੇਦ ਆਰ ਆਲਮ ਨਰਨਕਾਰ ਨਰਬਕਰ ਨਰlamb ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਜਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨ ਹਨੂਮਾਨਤ ਮਹਾ ਮੂੜ ਕਛ ਪੇਦਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨਕਰ ਕਾ ਚੀ ਨਤ ਨਹਿ ਭੇਵ आप अपनी बुधहे जेती बरनत पिन पिन तोहे तेती तमरा लखा ना जाए पसरा कह विद सजा प्रथम संसार एक रूप अनूप स्वरूप पारंक पयो राव कहि फूपा अंडज जर्ज सीत जकीनी उत पुज खान पहोर राज दीनी ਕਹੂੰ ਫੋਲ ਰਾਜ ਹਵੈ ਬੈਠਾ ਕਹੂੰ ਸਿਮਟ ਭਇਓ ਸੰਗਰੀ ਗੈਠਾ ਸਗਰੀ ਸ੍ਰੇਸ਼ਟ ਦਿਖਾਏ ਅਚੰਭਾਵ ਆਦ ਜੁਗਾਦ ਸਰੂਪ ਸਿਅੰ ਭਾਵ ਅਬਰ ਚਾ ਮੇਰੀ ਤਮ ਕਰੋ ਸਿਖੂ ਬਾਰ ਅਸਿਗ ਸੰਗਰੋ ਦੂਸ਼ਟ ਜਿਤੇ ਅਠਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਇਆ ਸਤੋ ਜੀ ਤਾ ਵਸਰਨੀ ਪਰੇ ਤਨ ਕੇ ਦੁਸ਼ਟ ਦੁਗਤ ਹਵੇ ਮਰੇ ਪਰ ਕ ਜਾਵਨ ਪਗ ਪਰ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਆਹੈ ਕਰਚਾ ਹੋਏ ਤਾ ਸਭ ਕਾਲਾ ਦੁਸ਼ਟ ਅਰੇਸ਼ਟ ਤ੍ਰੇਂਤ ਕਾਲਾ ਕਰਪਾ ਤ੍ਰੇਸ਼ਟ ਤਨ ਜਾਹਿ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਹਰ ਐਦ ਸੇਤ ਕਰਮੋ ਸਭ ਹੋਈ ਦੁਸ਼ਟ ਚਾਪ ਸ਼ੈ ਸਕੈ ਨ ਕੋਈ ਏਕ ਬਾਰ ਜਨਤ ਮੈਂ ਸੰਬਾਰਾ ਗਾਲ ਫਾਸ ਤੇ ਤਾਹੀ ਉਬਾਰਾ ਜਿਨ ਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰੰਤਿ ਹਾਰਿ ਆਪ ਹਾਥ ਦੇ ਲਹੁ ਉਬਾਰੇ ਸਰਬ ਧਰਮ ਹੋਹੁ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਬੇ ਬਾਚ ਬੇਨਤੀ ਚਾਪਾਈ ਹਮਰੇ ਗੁਰੂ ਹਾਥ ਦੈਰ ਚਾ ਪੂਰਨ ਹੋਏ ਚਿੱਤ ਕੀ ਇਛਾ ਤਵ ਚਰਨ ਨੰਮਨ ਰਹਿ ਹ ਮਾਰਾ ਆਪਣਾ ਜਾਨਕ ਰੂਪਤ ਪਰ ਤਪਾਰਾ ਹਮਰੇ ਡੋਸਟ ਸਬੈ ਤੁਮ ਘਾਵਹੁ ਆਪ ਹਾਥ ਦੈ ਮੋਹਿ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਬੈ ਘਰਿ ਤਾਰਾ ਮੋਰ ਚਾਹ ਨੇਜੇ ਘਰ ਦਖ ਰਿਐ ਸਬਰਨ ਕੋ ਅਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਤਮਹਿ ਸਾਡ ਕੋਈ ਅਬਰ ਨਾ ਧਿਆਉ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਰ ਹੈ ਚੌਨ ਚੌਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝੇ ਅਬਰਿਆ ਮਰਨ ਗਾ ਲਗਾਤਰਾ ਸੰਿਵਰੀਐ जसादा हमारे पच्चा सरिया सेत ज जुगर होरचा राकलेह हो महराखनहारे साहिब सान्त सहाए प्यारे दिन बांत दुष्टन के हन्ता तमह पर चत्रता सेकांता का लपाई प्र्रमा बापतराका लपाई से वजु अवतरा का लपाय खवििसन प्रकासा सेकलगालका किया तम्मासा. ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਅਰਤੀ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੇ सेवකनකෝ सेवගन सुुखदියෝ साතරනකෝපලමो බදකयो කරගड़ के අන්तर की जानाතपाैबර्य की පिगरපशाන්නත चීटी ते කන්චර අසथोला साභपार्खरපාद ृष්ठ කරफूල්ला සතन दुखपाए ते दुखी සुखපए සාතන के සूखी ඒ ඒ कि පिगरපශनන්නෑ කරගण के पड़बड़ की जाන්නෑ, ਜਾਪਿ ਉਹ ਦਾ ਕਰ ਕਰ ਘਰਾ ਕਰ ਤਾਰਾ ਪ੍ਰਜਾਤਰ ਤ ਤਬ ਦੇਹੀ ਅਪਾਰਾ ਜਬਿਆ ਕਰ ਕਰਤ ਹੋ ਕਬਹੋ ਤਮੈ ਮਿਲਤ ਦੇਹੀ ਤਰਸਬਹੂ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪੇ ਆਪਣੀ ਬੋਝ ਉਚਾਰੈ ਤਮ ਸਭ ਹੀ ਤੇ ਰਹੈ ਤਨਰਾ ਆਲਮ ਜਾਨਤ ਬੇਦ ਭੇਦ ਆਰ ਆਲਮ ਨਰਨਕਰ ਨਰਭਕਰ ਨਰlamb ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਜਾਰਤ ਭੇਦਾ ਜਾਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨ ਹਨੂਮਾਨਤ ਮਹਾ ਮੂੜ ਕਸ਼ਪੇ ਤਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਰਨਕਰ ਕਾ ਚੀ ਨਤ ਨਹਿ ਭੇਵ » A-apni bude jeti bare nape nape natu hete tarat lakana jae pasar kehe bide saja pertesantara Ikaru pak anu peseru parangkepe pe kehipu pa anda jejereje si tejekinni utapu jakaapa hore ra ceini. कहु फूल राज हवै बैठा कहूं सिमट पयो संगरे गैठा सगरे श्रेष्ठ दिखाय अचम्भावे आद जुगाद स्वरूप स्याम भाव अपरच्चा मेरी ताम करो सीखो बार असिख संगरो दुष्ट चिति अठवत उत्पत्ता सकल मलेष करो रण काता ਇਐ ਸਤੋ ਜੀ ਤਾ ਵਸਰਨੀ ਪਰੇ ਤਨ ਕੇ ਦੁਸ਼ਟ ਦੁਗਤ ਹਵੇ ਮਰੇ ਪਰਖ ਜਾਵਨ ਪਗ ਪਰ ਇਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨੇ ਆਹੈ ਕਰਚਾ ਹੋਏ ਤਹੇ ਸਭ ਕਾਲਾ ਦੁਸ਼ਟ ਅਰੇਸਟ ਤ੍ਰੇਤ ਕਾਲਾ ਕਰਪਾ ਤ੍ਰੇਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਹਰਿਆ ਦੇ ਸੇਤ ਕਰਮੋ ਸਭ ਹੋਈ ਦੁਸ਼ਟ ਛਾਪ ਛੈ ਸਕੈ ਨ ਕੋਈ ਏਕ ਬਾਰ ਜਨਤ ਮੈਂ ਸੰਬਾਰਾ ਗਾਲ ਫਾਸਤੇ ਤਾਹੀ ਉਬਾਰਾ ਜਿਨ ਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰੰਤਿ ਹਾਰੀ ਆਪ ਹਾਥ ਦੇ ਲਹੁ ਉਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਬੇ ਬਾਚ ਬੇਨਤੀ ਚਾਪਾਈ ਹਮਰੇ ਘਰ ਹਾਥ ਦਰਚਾ ਪੂਰਨ ਹੋਏ ਚਿੱਤ ਕੀ ਇਛਾ ਤਵ ਚਰਨ ਨੰਮਾ ਨਰਹ ਹਮਾਰਾ ਆਪਣਾ ਜਾਨਕਰ ਉਪਰਤ ਪਾਰਾ ਹਮਰੇ ਡੋਸਟ ਸਬੈ ਤੁਮਗਾ ਬਹੋ ਆਪ ਹਾਥ ਦੇ ਮੋਹੇ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਘਰ ਤਾਰਾ ਮੋਰਚਾ ਨੇਜ ਕਰ ਤਖਰੇ ਆ ਸਭ ਮਰਨ ਕੋ ਅੱਜ ਸੰਘਰੇ ਆ ਪੂਰਨ ਹੋਏ ਹਮਾਰੀ ਆਸਾ ਤੋਰ ਪੈਦ ਕੀ ਰਹੇ ਪਿਆਸਾ ਤਮਹਿ ਸਾਡ ਕੋਈ ਅਮਰ ਨਾ ਧਿਆਉ ਜੋ ਵਰ ਚਾਹੋ ਸੋ ਤੁਮਤੇ ਪਾਉ ਸੇਵਕ ਸੇਖ ਹਮਾਰੇ ਦਰ ਹੈ ਚੌਂ ਚੌਂ ਨਾ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮuje ਬਰਿਆ ਮਰਨ ਗਾਲ ਲਗਾ ਤਰਾ ਸੰਿਵਰੀਆ โอโจสัตย์ธรรมารีปัจฉาสุริยะสิทูเจจุกระทหรัชชะพระกระเลห์หัวมโหระกนารีศัยบุษัทสหายเปียร์ดีนบันดาดูสตันเคหันตาธรรมบุรีจัตรตัสกันตากาลปัยพระม้าบาปตระกาลปัยศิวจูอวัตรากาลปัยครบริสันพรกัสสักลกาลกาคียาตมมัสตา ਜਾਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਚਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਅਰਤੀ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪਸ ਸਵਾਰੇ శివ కణ కో శివ గుణ సుఖ ది సతర కో పల మోహియ కర అర కిన్ పలి భరకి పీర పచ్చి తోచార అసూలా సభ పర కృపాధి కరఫూ సంతన దుఃఖ పే తుఖి సుఖ పే సాధన కే పడబీ జ ਜਬੇ ਉਹ ਦਾ ਕਰ ਕਰ ਘਰਾ ਕਰ ਤਾਰਾ ਪ੍ਰਜਾਤਰਤ ਤਬ ਦੇਹੀ ਅਪਾਰ ਜਬੇ ਆਕਰ ਕਰਤ ਹੋ ਕਬਹੋ ਤਮ ਮਿਲਤ ਦੇਹੀ ਤਰਸਬਹੂ ਜੇਤੇ ਬਦਨ ਸ੍ਰਿਸ਼ਟ ਸਭ ਧਾਰੇ ਆਪੇ ਆਪਣੀ ਬੋਝ ਉਚਾਰਾ ਤਮ ਸਭ ਹੀ ਤੇ ਰਹੇ ਤਨਰਾ ਆਲਮ ਜਾਨਤ ਬੇਦ ਭੇਦ ਆਰ ਆਲਮ ਨਰਨਕਾਰ ਨਰਬਕਰ ਨਰlamb ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਜਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨ ਹਨੂਮਾਨਤ ਮਹਾ ਮੂੜ ਕਸ਼ਪੇ ਤਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨਕਰ ਕਾ ਚੀ ਨਤ ਨਹਿ ਭੇਵ Apa-apa ni jeti bar tepen, tepen na tuhe tete tambara lekana jahe pasara kehebeda saja pertama sana sara. anu pasarupa rangkepe ora kehipupa anda je si teje kini otopo je kaana ਕਹੂੰ ਬੋਲ ਰਾਜ ਹਵੈ ਬੈਠਾ ਕਹੂੰ ਸ ਮਟ ਭਾਇਓ ਸੰਗਰੇ ਗੈਠਾ ਸਗਰੀ ਸ੍ਰੇਸ਼ਟ ਦਿਕਾਇ ਅਚੰਭਾ ਵੇ ਆਦ ਜੁਗਾਦ ਸਰੂਪ ਸੇਮ ਭਾਵ ਅਬਰਚਾ ਮੇਰੀ ਤਮ ਕਰੋ ਸੇਖੂ ਬਾਰ ਅ ਸਿਖ ਸੰਗਰੋ ਦੁਸ਼ਟ ਜਿਤੇ ਅਠਵਤ ਉਤਪਾਤਾ ਸਖਲ ਮਲੇਸ਼ ਕਰੋ ਰੰਕਾਤਾ ਇਆ ਸਤੋ ਜੀ ਤਾ ਵਸਰਨੀ ਪਰੇ ਤਨ ਕੇ ਦੋਸ਼ ਟੋਗਤ ਹਵੇ ਮਰੇ ਪਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟਨੇ ਆਹੈ ਕਰਾਚਾ ਹੋਏ ਤਹੇ ਸਭ ਕਾਲਾ ਦੋਸ਼ ਟ ਅਰੇਸਟ ਤਰੇਤ ਕਾਲਾ ਕਰਪਾ ਤ੍ਰਿਸ਼ਟ ਤਨ ਚਾਹੇ ਨਿਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਰੈਦ ਸੈਤ ਕਰਮੋ ਸਭ ਹੋਈ ਦੁਸ਼ਟ ਛਾਪ ਛਾਇ ਸਕੈ ਨ ਕੋਈ ਏਕ ਬਾਰ ਜਨਤ ਮੈਂ ਸੰਬਾਰ ਆਗਾ ਲਫਾਸ ਤੇ ਤਾਹੀ ਉਬਾਰ ਜਿਨ ਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰੰਤਿ ਹਾਰਿ ਆਪ ਹਾਥ ਦੇ ਲਹੁ ਉਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਬਿਓ ਬਾਚ ਬੇਨਤੀ ਚਉਪਾਈ ਹਮਰੇ ਘਰੋ ਹਾਥ ਤੈ ਰਚਾ ਪੂਰਨ ਹੋਏ ਚਿੱਤ ਕੀ ਇਛਾ ਤਵ ਚਰਨਾਂ ਨੰਮਨ ਰਹਿ ਹਮਾਰਾ ਆਪਣਾ ਜਾਨਕਰ ਉਪਰਤ ਪਾਰਾ ਹਮਰੇ ਡੋਸਟ ਸਬੈ ਤੁਮਗਾਵਹੁ ਆਪ ਹਾਥ ਦੇ ਮੋਹਿ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਬੈ ਖਰਤਾਰਾ ਮੋਰ ਚਾ ਨੇਜੇ ਕਰ ਤਖ ਰਿਆ ਸਭ ਮਰਨ ਕੋ ਅਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭੈਨ ਕੀ ਰਹਿ ਪਿਆਸਾ ਤਮਹਿ ਸਾਡ ਕੋਈ ਅਮਰ ਨਾ ਧਿਆਉ ਜੋ ਵਰ ਚਾਹੋ ਸੋ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਰ ਹੈ ਚੌਨ ਚੌਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝੇ ਅਬਰਿਆ ਮਰਨ ਗਾ ਲਗਾਤਰਾ ਸੰਿਵਰੀਆ โฮโจสัตย์ธรรมหารปัจจายสิทธุเจจุกระทหรัชามพระเกลือหัวมโหระคณาหารีท้าฮิบสันตสหายเปียร์ดีนบานด์ดูสตันเคหันตาธรรมภูปรีจัตตาร์ศักดิ์นตากาลปัยพระม้าบาปตระกาลปัยเซวจูอวัตรากาลปัยครบริสันปรกัสาสักลกาลกาคียาตมมัสตา ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਅਰਤੀ ਸਿਹੇ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੇ සෙවකන්නකෝ සෙවගොුණ සුखදියෝ සතරනකෝපලමෝබදකයෝ කරගඩක අන්තරකජන්නත පලैබරයකි පිगරපශන්නත චීटी තේකෝන්චාර අසතුල්ලා සභ පාර්ග්‍රපා ද රृෂ්ඨ කරපුුල්ලා සන්තන දුකපාය තේ දුुखී සුගපායි සාධනක සूखී ඒ ඒක පිහරපශාන්නෑ කරගඩකේ පඩවඩකි जाන්නෑ. ਜਾਪਿ ਉਹਦਾ ਕਰਖਾ ਖੜਾ ਕਰੇ ਤਾਰਾ ਪ੍ਰਜਾਤਰਤ ਤਾਬ ਦੇਹੀ ਅਪਾਰਾ ਜਬਿਆ ਕਰਕਰਤ ਹੋ ਕਬਹੋ ਤਮੈ ਮਿਲਤ ਦੇਹੀ ਤਰਸਬਹੂ ਜੀਤੇ ਬਦਨ ਸ੍ਰਿਸ਼ਟ ਸਭ ਧਾਰੇ ਆਪੇ ਆਪਣੀ ਬੋਝ ਉਚਾਰਾ ਤਮ ਸਭ ਹੀ ਤੇ ਰਹ ਤਨਰਾ ਆਲਮ ਜਾਨਤ ਬੇਦ ਭੇਦ ਆਰ ਆਲਮ ਨਰਨਕਾਰ ਨਰਬਕਾਰ ਨਰlamb ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਜਾਰਤ ਭੇਦਾ ਜਾਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨ ਹਨੂਮਾਨਤ ਮਹਾ ਮੂੜ ਕਸ਼ਪੇ ਤਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਰਨਕਰ ਕਾ ਚੀ ਨਤ ਨਹਿ ਭੇਵ lakukan A-api bude jeti bar nape nape natu hete taran lakana jayi pasar kehe bide saja pertamsantara Ikaru pak anu peserru parangkepe kehipu pa anda jejereje si tajekinni utpu jkaba hore ra ceini. ਕਾਹੂ ਫੋਲ ਰਾਜ ਹਵੈ ਬੈਠਾ ਕਾਹੂ ਸਿਮਟ ਭਇਓ ਸੰਗਰੀ ਗੈਠਾ ਸਗਰੀ ਸ੍ਰੇਸ਼ਟ ਦਿਖਾਇ ਅਚੰਭਾਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਚਾ ਮੇਰੀ ਤਾਮ ਕਰੋ ਸਿਖੂ ਬਾਰ ਅ ਸਿਖ ਸੰਗਰੋ ਦੋਸਟ ਜਿਤੇ ਅਠਵਤ ਉਤਪਾਤਾ ਸਕਲ ਮਲੇਸ਼ ਕਰੋ ਰੰਕ ਘਾਤਾ ਈ ਅਸਤੋ ਜਿ ਤਾ ਵਸਰਨੀ ਪਰੇ ਤਨ ਕੇ ਦੁਸ਼ਟ ਦੁਗਤ ਹਵੇ ਮਰੇ ਪਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਆਹੈ ਕਰਾਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸਟ ਤ੍ਰੇਂਤ ਕਾਲਾ ਕਰਪਾ ਤ੍ਰੇਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਰਾਇਦ ਸੇਤ ਕਰਮੋ ਸਭ ਹੋਈ ਦੁਸ਼ਟ ਛਾਪ ਛਾਇ ਸਕੈ ਨ ਕੋਈ ਏਕ ਬਾਰ ਜੰਤ ਮੈਂ ਸੰਬਾਰਾ ਗਾਲ ਪਾਸ ਤੇ ਤਾਹੀ ਉਬਾਰਾ ਜਿਨ ਨਰ ਨਾਮ ਤੇ ਹਰ ਕਾ ਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰੰਤਿ ਹਰੀ ਆਪ ਹਾਥ ਦੇ ਲਹੁ ਉਬਾਰੇ ਸਰਬ ਧਰਮ ਹੋਹੁ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਬੇਉ ਬਾਚ ਬੇਨਤੀ ਚਾਪਾਈ ਹਮਰੇ ਘਰੋ ਹਾਥ ਦਰ ਚਾ ਪੂਰਨ ਹੋਏ ਚਿੱਤ ਕੀ ਇਛਾ ਤਵ ਚਰਨਾਂ ਨੰਮਾ ਨਰਹ ਹਮਾਰਾ ਆਪਣਾ ਜਾਨਕਰੁ ਪ੍ਰਤਪਾਰਾ ਹਮਰੇ ਡੋਸਟ ਸਬੈ ਤੁਮਗਾ ਬਹੁ ਆਪ ਹਾਥ ਦੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਘਰਿ ਤਾਰਾ ਮੋਰ ਚਾ ਨੈਜ ਘਰ ਦਿਖ ਰਿਐ ਸਬਰਨ ਕੋ ਅਜ ਸੰਘ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਪਯਦ ਕੀ ਰਹਿ ਪਿਆਸਾ ਤਮਹ ਸਾਡ ਕੋਈ ਅਬਰ ਨਾ ਦਿਆਉ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਰ ਹੈ ਚੌਨ ਚੌਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਜੇ ਭਰਿਆ ਮਰਨ ਗਾਲ ਲਗਾ ਤਰਾ ਸੰਿਵਰੀਐ को जोसादा हमारे पच्चा सरिया सेतझ जुगर होरच्चा राखलले हो महराख नहारे साहिब सात सहाय प्यारे दिन बांन्ध दुष्टन के हन्ता तमह परी चत्रता सेकान्ता कालपाई प्र्रमा बापतरा कालपाई से वजु अवतरा कालपाय कर वििसन प्रकासा सेकल गालका किया तम्मासा. ਜਵਨ ਕਾਲ ਜੋਗੀ ਸਭ ਕੀਓ ਬੀਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਚਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਅਰਤੀ ਸਿਹੇ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪਸ ਸਵਾਰੇ සේवකන්නකෝ සवගොන සුखදියෝ සතරනකෝපලමෝබදකයෝ කරගඩක අන්तරක जाන්නත පලैबරය की පිगරපශන්නත चීटीतेකෝංචර අසතුूල්ලා සභ පාर्ගරපා दृष්ठ කරफूල්ලා සතන दुකපए ते දුुखී සුखපාए සාධනක සूखी ඒ ඒක පිगරපශන්නෑ කරගඩ के පඩබඩකි जाන්නෑ, ਜਾਪੇ ਉਹ ਦਾ ਕਰ ਕਰ ਖੜਾ ਕਰੇ ਤਾਰਾ ਪ੍ਰਜਾਦਰਤ ਤਾਬ ਦੇਹੀ ਅਪਾਰ ਜਬੇ ਆਕਰ ਕਰ ਕਰਤ ਹੋ ਕਬਹੋ ਤਮੈ ਮਿਲਤ ਦੇਹੀ ਤਰਸਬਹੂ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪੇ ਆਪਣੀ ਬੋਝ ਉਚਾਰੈ ਤਮ ਸਭ ਹੀ ਤੇ ਰਹ ਤਨਰਾ ਆਲਮ ਜਾਨਤ ਬੇਦ ਭੇਦ ਆਰ ਆਲਮ ਨਰਨਕਾਰ ਨਰਬਕਰ ਨਰlamb ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਜਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨ ਹਨੂਮਾਨਤ ਮਹਾ ਮੂੜ ਕਸ਼ਪੇ ਤਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨਕਰ ਕਾ ਚੀ ਨਤ ਨਹਿ ਭੇਵ आप अपनी बुधहे जेती बरनत पिन पिन तोहे तेती तमरा लखा ना जाए पसरा कह बिद सजा प्रथम संसार एक रूप अनूप स्वरूप पारंक पयो राव कहि भूपा अंडज जर्ज सेतय कीनी उतपुज खान पहोर राजदीनी ਕਹੂੰ ਫੋਲ ਰਾਜ ਹਵੈ ਬੈਠਾ ਕਹੂੰ ਸਿਮਟ ਭਇਓ ਸੰਗਰੀ ਗੈਠਾ ਸਗਰੀ ਸ੍ਰੇਸ਼ਟ ਦਿਖਾਏ ਅਚੰ ਭਾਵ ਆਦ ਜੁਗਾਦ ਸਰੂਪ ਸਿਅੰ ਭਾਵ ਅਬਰ ਚਾ ਮੇਰੀ ਤਮ ਕਰੋ ਸਿਖੂ ਬਾਰ ਅਸਿਗ ਸੰਗਰੋ ਦੂਸ਼ਟ ਜਿਤੇ ਅਠਵਤ ਉਤਪਾਤਾ ਸਕਲ ਮਲੇਸ਼ ਕਰੋ ਰੰਨ ਘਾਤਾ ਇਆ ਸਤੋ ਜੀ ਤਾ ਵਸਰਨੀ ਪਰੇ ਤਨਕੇ ਦੋਸ਼ਟ ਦੁਗਤ ਹਵੇ ਮਰੇ ਪਰਕ ਜਾਵਨ ਪਗ ਪਰ ਇਤਾਰੇ ਤਨਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨੇ ਆਹੈ ਕਰਚਾ ਹੋਏ ਤਾ ਹੈ ਸਭ ਕਾਲਾ ਦੋਸ਼ਟ ਅਰੇਸ਼ਟ ਤ੍ਰੇਤ ਕਾਲਾ ਕਰਪਾ ਤ੍ਰੇਸ਼ਟ ਤਨ ਚਾਹੇ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਹਰਿਆ ਦੇ ਸੇਤ ਕਰਮੋ ਸਭ ਹੋਈ ਦੁਸ਼ਟ ਛਾਪ ਛਾਇ ਸਕੈ ਨ ਕੋਈ ਏਕ ਬਾਰ ਜਨਤ ਮੈਂ ਸੰਬਾਰਾ ਗਾਲ ਪਾਸ ਤੇ ਤਾਹੀ ਉਬਾਰਾ ਜਿਨ ਨਰ ਨਾਮ ਤੇ ਹਰ ਕਾ ਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰੰਤਿ ਹਰੀ ਆਪ ਹਾਥ ਦੇ ਲਹੁ ਉਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ